ਹਰਿਆਣਾ ਸਕੱਤਰੇਤ 'ਚ ਹੋਵੇਗਾ ਮੰਥਨ, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੀ ਅਗਵਾਈ 'ਚ ਹੋ ਸਕਦੇ ਨੇ ਅਹਿਮ ਫੈਸਲੇ। ਤਲਵੰਡੀ ਦੀ ਗੁਰੂ ਕਾਸੀ ਯੂਨੀਵਰਸਿਟੀ 'ਚ ਜ਼ਿੰਬਾਬਵੇ ਸਟੂਡੈਂਟਸ ਤੇ ਕਤਲ ਮਾਮਲੇ 'ਚ ਰਾਸ਼ਟਰੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਮੰਗੀ ਰਿਪੋਰਟ, ਬਠਿੰਡਾ ਦੇ ਰਜਿਸਟਰਾਰ ਨੂੰ ਜਾਰੀ ਕੀਤਾ ਨੋਟਿਸ।
इस न्यूज हेडलाइंस के
ਸਾਹਮਣੇ ਆਈਆਂ ਨੇ। ਸਕੂਲ ਦੀ ਦਰਅਸਲ ਨਵੀਂ ਬਣ ਰਹੀ ਇਮਾਰਤ 'ਚ ਇਹ ਮਜ਼ਦੂਰ ਫਸੇ ਹੋਏ ਨੇ। ਰੈਸਕਿਊ ਆਪਰੇਸ਼ਨ ਦੇ ਲਈ ਮੌਕੇ ਤੇ NDRF ਦੀ ਟੀਮ ਪਹੁੰਚ ਚੁੱਕੀ ਹੈ। ਸਾਹਲੇ ਚੱਕ ਰੋਡ ਤੇ ਇਹ ਕੇਰਲਾ ਦਾ ਇੰਟਰਨੈਸ਼ਨਲ ਸਕੂਲ ਬਣਾਇਆ ਜਾ ਰਿਹਾ ਸੀ, ਜਿਸ ਦੀ ਇਮਾਰਤ 'ਚ ਇਹ ਜੋ ਮਜ਼ਦੂਰ ਨੇ ਇਹ ਫਸੇ ਹੋਏ। ਤੇ News18 ਤੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਇਹ ਜੋ ਮਜ਼ਦੂਰ ਨੇ, 30 ਤੋਂ 40 ਇਹਨਾਂ ਦੀ ਤਾਦਾਦ ਦੱਸੀ ਜਾ ਰਹੀ ਹੈ, ਇਹ ਫਸੇ ਹੋਏ ਨੇ। ਸਕੂਲ ਦੀ ਨਵੀਂ ਬਣ ਰਹੀ ਬਿਲਡਿੰਗ 'ਚ ਇਹ ਕੰਮ ਕਰ ਰਹੇ ਸੀ ਤੇ ਅੰਦਾਜ਼ਾ ਨਹੀਂ ਸੀ ਕਿ ਇੰਨਾ ਇੰਨਾ ਪਾਣੀ ਇੱਥੇ ਚੜ ਜਾਏਗਾ। ਇਹ ਤਸਵੀਰਾਂ ਨੇ ਕਿਸ ਤਰੀਕੇ ਨਾਲ ਬੀਤੇ ਕੱਲ ਵੀ ਤਸਵੀਰਾਂ ਸਾਹਮਣੇ ਆਈਆਂ ਸੀ। ਇੱਕ ਗੁਰਦਾਸਪੁਰ ਦਾ ਹੀ ਸਕੂਲ ਸੀ, ਨਵੋਦਿਆ ਸਕੂਲ, ਉੱਥੇ ਵੀ ਤਕਰੀਬਨ 350 ਬੱਚੇ ਫਸ ਗਏ ਸੀ, ਸਟਾਫ ਵੀ ਫਸ ਗਿਆ ਸੀ ਤੇ ਉਹਨਾਂ ਨੂੰ NDRF ਦੀ ਟੀਮ ਦੇ ਵੱਲੋਂ ਰੈਸਕਿਊ ਕੀਤਾ ਗਿਆ ਸੀ। ਤੇ ਹੁਣ News18 ਤੇ ਸਭ ਤੋਂ ਪਹਿਲਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਨਵੇਂ ਸਕੂਲ ਦੀ ਬਿਲਡਿੰਗ ਦੀ ਉਸਾਰੀ ਹੋ ਰਹੀ ਸੀ। ਇਸ ਦੌਰਾਨ ਹੀ ਇੱਥੇ ਜੋ ਮਜ਼ਦੂਰ ਕੰਮ ਕਰ ਰਹੇ ਸੀ, 30 ਤੋਂ 40 ਇਹਨਾਂ ਦੀ ਤਾਦਾਦ ਦੱਸੀ ਜਾ ਰਹੀ ਹੈ ਤੇ ਇੱਕ ਛੋਟਾ ਬੱਚਾ ਵੀ ਤਸਵੀਰਾਂ 'ਚ ਨਜ਼ਰ ਆ ਰਿਹਾ ਹੈ, ਮਹਿਲਾਵਾਂ ਵੀ ਨਜ਼ਰ ਆ ਰਹੀ ਨੇ, ਪੁਰਸ਼ ਵੀ ਨਜ਼ਰ ਆ ਰਹੇ ਨੇ ਤੇ ਇਹ ਇੱਥੇ ਫਸ ਗਏ ਨੇ ਤੇ ਇਹਨਾਂ ਨੂੰ ਹੁਣ NDRF ਦੀ ਟੀਮ ਦੇ ਵੱਲੋਂ ਰੈਸਕਿਊ ਕੀਤਾ ਜਾਏਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜੇ ਹੋਏ ਨੇ ਪਿੰਡ ਕਮਾਲਪੁਰ ਤੋਂ। ਮਨੋਜ, ਜਾਨਣਾ ਚਾਹਾਂਗੇ ਕਿ ਜੋ ਰੈਸਕਿਊ ਟੀਮਾਂ ਨੇ ਇੱਥੇ ਕਦੋਂ ਤੱਕ ਪਹੁੰਚ ਰਹੀਆਂ ਨੇ, ਕਦੋਂ ਤੱਕ ਇਹਨਾਂ ਮਜ਼ਦੂਰਾਂ ਨੂੰ ਰੈਸਕਿਊ ਕੀਤਾ ਜਾਏਗਾ, ਕਿੰਨੇ ਬੱਚੇ ਨੇ, ਕਿੰਨੇ ਮਹਿਲਾਵਾਂ ਨੇ, ਕਿੰਨੇ ਪੁਰਸ਼ ਨੇ? ਬੀਤੇ ਕੱਲ ਵੀ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਪਿੰਡ ਦਬੂੜੀ 'ਚ ਬੱਚਿਆਂ ਦਾ ਰੈਸਕਿਊ ਆਪਰੇਸ਼ਨ ਕੀਤਾ ਗਿਆ ਸੀ।
ਦੇਖੋ, ਬਿਲਕੁਲ ਕੋਸ਼ਿਸ਼ ਅਸੀਂ ਕਰਾਂਗੇ ਉੱਥੇ ਤੱਕ ਪਹੁੰਚਣ ਦੀ, ਲੇਕਿਨ ਉਸ ਤੋਂ ਪਹਿਲਾਂ ਕਿਉਂਕਿ ਜਿੱਥੇ ਜਿਹੜੇ ਉੱਥੇ ਲੋਕ ਫਸੇ ਹੋਏ ਨੇ, 25 ਤੋਂ 30 ਦੱਸੇ ਜਾ ਰਹੇ ਨੇ, ਹਾਲਾਂਕਿ NDRF ਦੀ ਟੀਮਾਂ, ਰੈਸਕਿਊ ਦੀ ਟੀਮਾਂ ਉੱਥੇ ਪਹੁੰਚ ਰਹੀ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਪਿੰਡ ਪੈਂਦਾ ਹੈ, ਬਿਲਕੁਲ ਉਸ ਤੋਂ ਪਹਿਲਾਂ ਇੱਕ ਪਿੰਡ ਪੈਂਦਾ ਕਮਾਲਪੁਰ, ਕਮਲਪੁਰ, ਜਿੱਥੇ ਦੇ ਹਾਲਾਤ, ਕਿਉਂਕਿ ਪਾਣੀ ਦਾ ਲੈਵਲ ਹੋਰ ਵੀ ਵਧਿਆ ਹੈ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ, ਜਿੱਥੇ ਉਹ ਲੋਕ ਫਸੇ ਹੋਏ ਨੇ, ਜਿਹੜਾ ਸਕੂਲ ਹੈ, ਜਿਹੜਾ ਬਿਲਡਿੰਗ ਬਣ ਰਹੀ ਸੀ, ਕੰਸਟਰਕਸ਼ਨ ਹੋ ਰਹੀ ਸੀ, ਉਸ ਤੋਂ ਪਹਿਲਾਂ ਦੀ ਤਸਵੀਰ ਤੁਹਾਨੂੰ ਪਹਿਲਾਂ ਦਿਖਾ ਦਈਏ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉੱਥੇ ਤਾਂ ਲੋਕ ਫਸੇ ਹੋਏ ਨੇ, NDRF ਦੀ ਟੀਮਾਂ ਪਹੁੰਚ ਰਹੀਆਂ, ਲੇਕਿਨ ਉਸ ਤੋਂ ਪਹਿਲਾਂ ਦਾ ਜਿਹੜਾ ਪਿੰਡ ਹੈ ਉੱਥੇ ਦਾ ਤਸਵੀਰਾਂ ਤੁਸੀਂ ਦੇਖ ਲਓ ਇੱਕ ਵਾਰੀ ਕਿ ਕਿਸ ਤਰ੍ਹਾਂ ਦਾ ਪਾਣੀ ਦਾ ਜਿਹੜਾ ਪੱਧਰ ਹੈ ਉਹ ਲਗਾਤਾਰ ਵਧਿਆ ਹੈ, ਜਿਸ ਕਰਕੇ ਬਹੁਤ ਜ਼ਿਆਦਾ, ਕਿਉਂਕਿ ਹਾਈਵੇ ਤੱਕ ਪਾਣੀ ਪਹੁੰਚ ਚੁੱਕਿਆ ਹੈ, ਯਾਨੀ ਕਿ ਪਾਣੀ ਦਾ ਜਿਹੜਾ ਪੱਧਰ ਹੈ ਹੁਣ ਤੁਸੀਂ ਦੇਖੋ ਦੂਰ ਦੂਰ ਤੱਕ, ਦੂਰ ਦੂਰ ਤੱਕ। ਹਾਲਾਂਕਿ ਇਸੇ ਥੋੜਾ ਜਿਹਾ ਅੱਗੇ ਜਿਹੜਾ ਜਿੱਥੇ ਲੋਕ ਫਸੇ ਹੋਏ ਨੇ ਉੱਥੇ ਵੀ ਪਹੁੰਚਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਲੇਕਿਨ ਇਹ ਤਸਵੀਰ ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਹੁਣ ਮੇਨ ਰੋਡ ਤੱਕ ਵੀ ਇੱਥੇ ਪਾਣੀ ਜਿਹੜਾ ਹੈ ਉਹ ਪਹੁੰਚ ਚੁੱਕਿਆ ਹੈ। ਜਿਹੜੇ ਖੇਤਾਂ ਦੇ ਮਾਲਿਕ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਬਹੁਤ ਜ਼ਰੂਰੀ ਹੈ। ਬਾਬਾ ਜੀ, ਕਿੰਨਾ ਕੁ ਨੁਕਸਾਨ ਜਿਹੜਾ ਹੈਗਾ, ਕਾਫੀ ਜ਼ਿਆਦਾ ਦੂਰ ਦੂਰ ਤੱਕ ਪਾਣੀ ਜਿਹੜਾ ਹੈਗਾ,
ਦੂਰ ਦੂਰ ਤੱਕ ਪਾਣੀ ਦਾ ਜੀ। ਇਹ ਆਪਣਾ ਤੇ 10-12 ਕਿੱਲੇ ਹੀ ਆ ਤੇ ਬਾਕੀ ਜਿਹੜੇ ਬਾਜੂ ਹੋਰਨਾਂ ਦੇ ਬਹੁਤ ਗਏ।
ਇਹ ਪਾਣੀ ਦਾ ਪੱਧਰ ਰਾਤ ਰਾਤ ਨੂੰ ਹੀ ਵਧਿਆ ਅਚਾਨਕ?
ਰਾਤ ਕੱਲ ਦਿਨ ਤੋਂ ਵਧਣ ਡਿਆ ਜੀ, ਦਿਨ ਤੋਂ ਮਾਰੋ ਮਾਰ ਵਧਣ ਡਿਆ, ਵੱਧਦਾ ਜਾਣ ਡਿਆ, ਵੱਧਦਾ ਜਾਣ ਡਿਆ।
ਅੱਛਾ, ਵੱਧਦਾ ਹੀ ਜਾਂਦਾ।
ਹਾਂਜੀ, 2:30 ਵਜੇ ਪਾਣੀ ਹਟ ਗਿਆ ਸੀ।
ਤੇ ਯਾਰ ਇਹ ਕਿ ਹੋਰ ਵੀ ਹਜੇ ਤਾਂ ਸੜਕ ਤੇ ਹੀ ਪਾਣੀ ਆ ਗਿਆ ਹੈ।
ਹਾਂਜੀ, ਸੜਕ ਤੋਂ ਪਾਣੀ ਲੰਘਣ ਡਿਆ ਜੀ।
ਤੇ ਕਾਫੀ ਨੁਕਸਾਨ ਵੀ ਜਿਹੜਾ ਹੈਗਾ ਇਹਦੇ ਇਹ ਨੇੜੇ ਤੇੜੇ ਜਿਹੜੇ ਹੋਰ ਵੀ ਪਿੰਡ ਨੇ, ਉਹਨਾਂ ਤੇ ਵੀ ਕਾਫੀ ਨੁਕਸਾਨ।
ਆਰ ਹਾਂ, ਨੁਕਸਾਨ ਵੀ ਬਹੁਤ ਹੋਇਆ ਜੀ।
ਬਹੁਤ ਜ਼ਿਆਦਾ ਨੁਕਸਾਨ, ਇਹ ਘੱਟੋ ਘੱਟ ਹੀ 1000 ਕਿੱਲੇ ਦੇ ਲਾਗੇ ਹੋਣਾ ਜੀ ਇਹ।
ਚਿਕੜੀ ਹੋਈ।
ਅੱਛਾ, ਯਾਨੀ ਕਿ ਮੋਸਟਲੀ ਜਿਹੜਾ ਹੈਗਾ ਉੱਥੇ, ਹਾਂ,
ਹਾਂਜੀ, ਵੱਧ ਹੀ ਹੋਏਗਾ, ਘੱਟ ਨਹੀਂ। ਤੇ ਪਾਣੀ ਪਾਣੀ ਤੁਸੀਂ ਦੇਖਿਆ ਹੀ, ਚਾਰ ਛੇ ਪਾਣੀ ਪਾਣੀ ਫਿਰ ਰਿਹਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਾਫੀ ਜ਼ਿਆਦਾ ਨੁਕਸਾਨ ਕਹਿ ਸਕਦੇ ਹਾਂ।
ਇਹ 100% ਹੀ ਇਹਦਾ ਜੀ, 100% ਹੀ ਹੈ।
ਅੱਛਾ, 100% ਹੀ ਹੈ, ਕਿਉਂਕਿ ਪਾਣੀ ਦਾ ਪੱਧਰ ਉੱਥੇ ਹੋਰ ਵੀ ਜਿਹੜਾ ਹੈਗਾ, ਕਹਿ ਰਹੇ ਕਿ ਹੋਰ ਡੈਮ ਜਿਹੜਾ ਹੈਗਾ ਉਹਦਾ ਪਾਣੀ ਖੋਲਣਾ ਹੁਣ, ਫਲੱਡ ਗੇਟ।
ਹਾਂਜੀ, ਪੌਂਗ ਡੈਮ ਦਾ ਆਖਣ ਡੇ ਨੇ ਉਹ 1,10,000 ਕਿਊਸਕ ਹੋਰ ਛੱਡਣਾ 2 ਵਜੇ ਜੀ, ਤੇ ਸਾਨੂੰ ਤਾਂ ਉਹ ਵੀ ਡਰਾਉਣ ਡਿਆ ਜੀ ਹੁਣ।
ਹਾਂ, ਉਹ ਵੀ ਰਿਸਕ ਹੈ।
ਉਹ ਵੀ ਰਿਸਕ ਆ, ਡਰਨ ਡੇ ਉਹਦੇ ਨਾਲ ਕਿ ਜੇ ਹੋਰ ਆ ਗਿਆ ਤੇ ਉਹ ਕੀ ਬਣੇਗਾ ਸਾਡਾ ਜੀ।
ਸਾਡੇ ਪਿੰਡ ਵੀ ਪਾਣੀ ਫਿਰ ਗਿਆ, ਸਾਡੇ ਪਿੰਡ ਵੀ ਕਮਲਪੁਰ 'ਚ ਵੀ ਪਾਣੀ ਫਿਰ ਗਿਆ ਤੇ।
ਪਾਣੀ ਕਰਕੇ
ਅੱਛਾ,
ਹਾਂਜੀ
ਹਾਂ
ਤੇ ਯਾਨੀ ਕਿ ਕਾਫੀ ਨੁਕਸਾਨ ਹੋ ਰਿਹਾ
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹਾਂਜੀ ਹਾਂਜੀ।
ਹੈ। ਬਾਬਾ ਜੀ, ਹੋਰ ਕਿੱਥੇ ਕਿੱਥੇ, ਕਿਹੜੇ ਕਿਹੜੇ ਪਿੰਡ ਨੇ?
ਸਾਡਾ ਪਿੰਡ ਚਿਗਰੀ ਜੇ, ਚਿਗਰੀ
ਅੱਛਾ
ਉਹ ਤਾਂ ਡੁੱਬਾ ਜੀ ਉੱਥੇ, ਉਹਦੇ ਪਿੰਡ 'ਚ ਆ ਜੀ।
ਪਾਣੀ ਬਹੁਤ ਫਿਰਦੇ। ਸਾਡੇ ਮੇਰਾ ਭਰਾ ਵਾ ਉੱਥੇ ਫਸਿਆ ਪਿੰਡ 'ਚ, ਕੱਲ ਪਰਸੋਂ ਪਿੰਡ 'ਚ ਫਸੇ ਆ ਬਹੁਤ
ਅੱਛਾ, ਉੱਥੇ ਲੋਕ ਫਸੇ ਹੋਏ ਨੇ।
ਹਾਂਜੀ,
ਪਿੰਡ 'ਚ। ਪਿੰਡ 'ਚ ਇੱਕ ਨਹੀਂ ਇੱਕ ਜੀ ਨਹੀਂ ਨਿਕਲਿਆ ਹਜੇ ਤੇ ਪਿੰਡ ਸਾਰਾ ਪਿੰਡ ਫਸਿਆ ਹੋਇਆ।
ਹੂੰ ਅੱਛਾ,
ਸਾਡੇ ਝੋਨੇ ਪਾਣੀ ਫਿਰਦੇ, ਝੋਨੇ ਡੁੱਬੇ ਆ। ਪਰ ਕੱਲ ਨੂੰ ਵੀ ਪਰਸੋਂ ਦੋ ਜਿੱਧਰ ਪਾਣੀ ਉਤਰਿਆ ਉਧਰ ਖਾਲੀ ਹੋਣੇ ਆ।
ਹੂੰ
ਜਿਹੜਾ ਬਿਲਕੁਲ ਪਾਣੀ ਡਾਊਨ ਗਿਆ ਉਧਰ ਝੋਨੇ ਬਚਣੇ ਸਾਡੇ।
ਹੂੰ ਯਾਨੀ
ਬਚਣੇ ਕਾਹਦੇ ਆ ਉਹ?
ਬਚਣੇ ਕਦੇ ਉਹ ਵੀ ਕਦੇ ਡੁੱਬੇ ਆ, ਫਿਰ ਪਤਾ ਲੱਗਣਾ ਝੋਨਾ ਨਹੀਂ ਬਚਣਾ।
ਝੋਨਾ ਨਹੀਂ ਬਚਣਾ,
ਨਹੀਂ ਬਚਣਾ। ਜਿਹੜੇ ਲੋਕ ਵੀ ਫਸੇ ਹੋਏ ਨੇ ਜਿਹੜੇ ਪਿੰਡਾਂ ਦੇ ਨੇੜੇ ਤੇੜੇ ਜਿਹੜੇ,
ਆਹੋ ਜੀ, ਇੱਥੇ ਕਮ ਸੇ ਕਮ 12-12 ਫੁੱਟ ਪਾਣੀ ਹੋਣਾ ਚਿਕੜੀ ਦੇ ਚਾਰ ਚੁਫੇਰੇ। ਹਾਂ, ਤੇ ਇਹ ਨੜਾਂ ਵਾਲੀ ਦੇ ਨਾਲ ਲੱਗ ਕੇ ਪਾਣੀ ਡੇਰੀਵਾਲ ਸਾਰਾ ਹੀ ਇੱਧਰ ਨੂੰ ਜਿੰਨੇ ਪਿੰਡ ਨੇ ਸਾਰੇ ਪਾਣੀ ਬਹੁਤ ਏਰੀਆ
ਉਹ ਸਾਡੇ ਬੰਦੇ ਦਾ ਟਰੈਕਟਰ ਰੁੜ ਗਿਆ ਉਥੋਂ, ਕਣਕ ਦਾਣੇ ਖਰਾਬ ਹੋ ਗਏ ਆ।
ਯਾਨੀ ਕਿ ਕਾਫੀ ਜ਼ਿਆਦਾ ਨੁਕਸਾਨ ਹੈਗਾ।
ਅੱਜ ਕਾਫੀ ਜ਼ਿਆਦਾ ਨੁਕਸਾਨ ਹੈ। ਹਾਂਜੀ, ਮੇਨ ਰੋਡ ਤੇ ਵੀ ਕਈ ਥਾਂ ਜਿੱਥੇ ਨੀਵੇਂ ਹਨ ਉੱਥੋਂ ਕਲਾਸਿੰਗ ਕਰਨ ਦੇ ਉਧਰ ਉਧਰ ਹੀ।
ਹੁਣ ਤਾਂ ਮੇਨ ਰੋਡ ਤੇ ਵੀ ਪਾਣੀ ਆ ਗਿਆ।
ਬਾਕੀ ਜਿਹੜਾ ਮਤਲਬ ਵੀ ਜ਼ਿਆਦਾ ਇਹਨਾਂ ਪਿੰਡਾਂ ਦਾ ਜ਼ਿਆਦਾ।
ਤੇ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਖਾਣ ਨੂੰ, ਪੀਣ ਨੂੰ, ਸ਼ੈਲਟਰ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਰਹੇ?
ਨਹੀਂ ਕੋਈ ਚੀਜ਼ ਨਹੀਂ ਆਈ ਅਜੇ ਤੱਕ, ਕੋਈ ਚੀਜ਼
ਅਜੇ ਤੱਕ ਕੋਈ ਚੀਜ਼ ਨਹੀਂ ਆਈ।
ਅਜੇ ਤੱਕ ਕੋਈ ਕਿਸੇ ਤਰ੍ਹਾਂ ਦੀ
ਨਹੀਂ ਆਈ ਅਜੇ ਤੱਕ, ਕੋਈ ਸਹੂਲਤ ਨਹੀਂ ਆਈ ਸਰਕਾਰ ਵੱਲੋਂ ਜੀ। ਹਾਂਜੀ, ਕੋਈ ਨਹੀਂ ਪਹੁੰਚਿਆ, ਕੋਈ ਪਹੁੰਚਿਆ ਨਹੀਂ ਇੱਥੇ ਅਜੇ ਤੱਕ ਜੀ,
ਪ੍ਰਸ਼ਾਸਨ ਵਗੈਰਾ ਕੋਈ ਇੱਥੇ ਤੱਕ ਪਹੁੰਚਿਆ ਨਹੀਂ।
ਕੁਛ ਨਹੀਂ ਪਹੁੰਚਿਆ ਜੀ।
ਉਹ ਆਪਣੇ ਫੌਜੀ ਕੱਢਣ ਨੂੰ ਕੱਲ ਮਾਰੇ ਨੇ ਗੇੜੇ 20 ਫੌਜੀ, ਆਪਣੇ ਫੌਜੀ ਕੱਢਣ ਨੂੰ ਸ਼ਿਕਾਰ ਤੋਂ ਉਹ ਹੀ ਆਪਣੇ ਗੇੜੇ ਮਾਰੇ ਨੇ, ਇੱਧਰ ਕੋਈ ਨਹੀਂ ਆਇਆ।
ਹਾਂਜੀ, ਆਪਣੀ ਫੌਜ ਹੀ ਕੱਢੀ ਉਹਨਾਂ ਜੀ,
ਆਪਣੀ ਫੌਜ ਹੀ ਕੱਢੀ ਜੀ।
ਅੱਛਾ,
ਹਾਂਜੀ, ਬਾਕੀ।
ਬਾਕੀ ਹੋਰ ਕਿਸੇ ਵੱਲ ਨਹੀਂ ਖਿਆਲ ਕੀਤਾ।
ਦੇਖੋ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਸਰਬਜੋਤ ਵਧਿਆ ਹੈ, ਲੇਕਿਨ ਹੁਣ ਲੋਕਾਂ ਦੀ ਵੀ ਨਾਰਾਜ਼ਗੀ ਹੈ ਕਿ ਕਈ ਲੋਕ ਫਸੇ ਹੋਏ ਨੇ ਲੇਕਿਨ ਉਹਨਾਂ ਨੂੰ ਹਜੇ ਤੱਕ ਨਹੀਂ ਕੱਢਿਆ ਗਿਆ, ਨਾ ਹੀ ਉਹਨਾਂ ਨੂੰ ਕੋਈ ਸਹੂਲੀਅਤ ਜਿਹੜੀ ਹੈ ਉਹ ਦਿੱਤੀ ਗਈ ਹੈ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ ਕਿ ਦੂਰ ਦੂਰ ਤੱਕ ਤੁਸੀਂ ਦੇਖੋ ਕਿ ਪਾਣੀ ਦਾ ਜਿਹੜਾ ਲੈਵਲ ਹੈ, ਹਾਲਾਂਕਿ ਇੱਥੇ ਡੈਮੇਜ ਹੋ ਗਿਆ ਜਿਹੜਾ ਵੀ ਨੁਕਸਾਨ, ਲੇਕਿਨ ਪਾਣੀ ਦਾ ਜਿਹੜਾ ਪੱਧਰ ਹੈ ਉਹ ਹਜੇ ਘੱਟ ਨਹੀਂ ਹੋਇਆ, ਕਿਉਂਕਿ ਹੋਰ ਵੀ ਦੱਸਿਆ ਜਾ ਰਿਹਾ ਹੈ ਕਿ ਪਿੱਛੋਂ ਹੋਰ ਵੀ ਪਾਣੀ ਜਿਹੜਾ ਹੈਗਾ ਕਿਊਸਿਕ, ਕਈ ਲੱਖ ਕਿਊਸਿਕ ਜਿਹੜਾ ਹੈ ਉਹ ਪਾਣੀ ਛੱਡਣਾ ਹੈ। ਜੇਕਰ ਉਹ ਪਾਣੀ ਛੱਡਿਆ ਜਾਂਦਾ ਹੈ ਤਾਂ ਹੋਰ ਵੀ ਨੁਕਸਾਨ ਜਿਹੜਾ ਹੈ ਉਹ ਹੋਏਗਾ ਤੇ ਪਾਣੀ ਦਾ ਲੈਵਲ ਵੀ ਵੱਧ ਸਕਦਾ ਹੈ, ਜਿਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਨੁਕਸਾਨ ਹੋ ਸਕਦਾ। ਹਾਲਾਂਕਿ ਲੋਕਾਂ 'ਚ ਡਰ ਦਾ ਮਾਹੌਲ ਜ਼ਰੂਰ ਹੈ, ਸਹਿਮ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਕੱਲ ਵੀ ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਕਵਰੇਜ ਕੀਤੀ ਕਿ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਸਕੂਲਾਂ ਦੇ ਵਿੱਚ, ਕਿਸ ਤਰ੍ਹਾਂ ਬੱਚਿਆਂ ਨੂੰ ਰੈਸਕਿਊ ਕੀਤਾ, ਔਰ ਅੱਜ ਵੀ ਅੱਜ ਵੀ ਜਿਹੜਾ ਇਸ ਤਰ੍ਹਾਂ ਦਾ ਹਾਲ ਹੈ, ਸੜਕਾਂ ਤੇ, ਮੇਨ ਸੜਕਾਂ ਤੇ ਪਾਣੀ ਦਾ ਜਿਹੜਾ ਲੈਵਲ ਫਲੋ ਜਿਹੜਾ ਉਹ ਵੱਧ ਰਿਹਾ ਹੈ, ਤਾਂ ਕਿਤੇ ਨਾ ਕਿਤੇ ਕਾਫੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਅੰਦਰ ਦੇ ਜਿਹੜੇ ਇੰਟਰਨਲ ਜਿਹੜੇ ਪਿੰਡ ਹੈ ਉੱਥੇ ਲੋਕ ਵੀ ਫਸੇ ਹੋਏ ਨੇ, ਜਿਹੜੇ ਪਰਿਵਾਰਿਕ ਮੈਂਬਰ ਫਸੇ ਹੋਏ ਨੇ, ਉੱਥੇ ਤੱਕ ਪਹੁੰਚ ਜਿਹੜੀ ਹੈ ਉਹ ਹਜੇ ਨਹੀਂ ਕੀਤੀ ਗਈ ਹੈ ਫਿਲਹਾਲ। ਲੇਕਿਨ ਕੋਸ਼ਿਸ਼ ਅਸੀਂ ਕਰਾਂਗੇ ਕਿ NDRF ਦੀ ਮਦਦ ਨਾਲ ਜਾਂ ਆਰਮੀ ਦੀ ਮਦਦ ਨਾਲ ਜਾਂ ਜਿਹੜੇ ਸਿੱਖ ਸੰਸਥਾਵਾਂ ਨੇ ਉਹਨਾਂ ਦੀ ਮਦਦ ਨਾਲ ਅਸੀਂ ਉੱਥੇ ਤੱਕ ਪਹੁੰਚੀਏ। ਤਾਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਵੀ ਸ਼ੈਲਟਰ ਤੱਕ ਪਹੁੰਚਾਉਣ ਦੀ।
ਮਨੋਜ, ਇਹ ਕੁਝ ਪਤਾ ਚੱਲ ਪਾਇਆ ਹੈ ਜੋ ਮਜ਼ਦੂਰ ਫਸੇ ਹੋਏ ਨੇ ਉਸਾਰੀ ਅਧੀਨ ਬਿਲਡਿੰਗ 'ਚ, ਉਹਨਾਂ ਨੂੰ ਕਦੋਂ ਤੱਕ ਰੈਸਕਿਊ ਕੀਤਾ ਜਾਏਗਾ? ਕਿ ਉਹਨਾਂ ਤੱਕ ਕੋਈ ਖਾਣ ਪੀਣ ਦਾ ਸਮਾਨ, ਕੋਈ ਹੋਰ ਸਹਾਇਤਾ ਹੁਣ ਤੱਕ ਪਹੁੰਚਾਈ ਗਈ ਹੈ ਕੀ?
ਦੇਖੋ, ਬਿਲਕੁਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ NDRF ਦੀ ਟੀਮਾਂ ਜਿਹੜੀ ਹੈਗੀ ਹੈ ਹੁਣ ਇੱਥੇ ਰੈਸਕਿਊ ਸ਼ੁਰੂ ਕਰਨਗੀ ਥੋੜੀ ਦੇਰ ਤੱਕ, ਤੇ ਉਸ ਤੋਂ ਬਾਅਦ ਉਹਨਾਂ ਨੂੰ ਖਾਣ ਪੀਣ ਨੂੰ ਜਾਂ ਸ਼ੈਲਟਰ ਜਾਂ ਉਹਨਾਂ ਨੂੰ ਰੈਸਕਿਊ ਜਿਹੜਾ ਹੈਗਾ ਕੀਤਾ ਜਾਏਗਾ। 25 ਤੋਂ 30 ਦੱਸੇ ਜਾ ਰਹੇ ਨੇ, ਜਿਹਦੇ ਵਿੱਚ ਉਹਨਾਂ ਦੀ ਫੈਮਿਲੀ, ਬੱਚੇ ਵੀ ਮੌਜੂਦ ਨੇ। ਉੱਥੇ ਤੱਕ ਵੀ ਅਸੀਂ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਉਹਦੇ ਬਿਲਕੁਲ ਨਾਲ ਹੀ ਲੱਗਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਪਾਣੀ ਦਾ ਲੈਵਲ ਉੱਥੇ ਵੀ ਵਧਿਆ ਹੈ ਤੇ ਨਾਲ ਦੇ ਜਿਹੜੇ ਵੀ ਪਿੰਡ ਹੈ ਉੱਥੇ ਲਗਾਤਾਰ ਪਾਣੀ ਦਾ ਲੈਵਲ ਵੱਧ ਰਿਹਾ, ਜਿਸ ਕਰਕੇ ਚਿੰਤਾ ਦਾ ਵਿਸ਼ੇ ਜ਼ਰੂਰ ਹੈ। ਲੇਕਿਨ ਪ੍ਰਸ਼ਾਸਨ ਇਹ ਜ਼ਰੂਰ ਕਹਿੰਦਾ ਨਜ਼ਰ ਆ ਰਿਹਾ ਸੀਗਾ ਕੱਲ ਤੋਂ ਕਿ ਅਸੀਂ ਪੂਰੀ NDRF ਦੀ, ਆਰਮੀ ਦੀ ਸਾਰੀ ਟੀਮਾਂ ਲਾਈ ਹੋਈ ਹੈ ਔਰ ਪੂਰਾ ਜਿਹੜਾ ਹੈਗਾ ਉਹ ਰੈਸਕਿਊ ਕੀਤਾ ਜਾ ਰਿਹਾ ਹੈ। ਲੇਕਿਨ ਦੂਜੇ ਪਾਸੇ ਜਿਸ ਤਰ੍ਹਾਂ ਦੇ ਹਾਲਾਤ ਦੇਖਣ ਨੂੰ ਮਿਲ ਰਹੇ, ਜਿਸ ਤਰ੍ਹਾਂ ਦੀ ਸਿਚੁਏਸ਼ਨ ਦੇਖਣ ਨੂੰ ਮਿਲ ਰਹੀ ਹੈ ਤੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਵੱਧ ਰਿਹਾ ਹੈ, ਤਾਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਜ਼ਰੂਰ ਹੈ ਸਰਬਜੋਤ ਕਿ ਕਿਸ ਤਰ੍ਹਾਂ ਰੈਸਕਿਊ ਕੀਤਾ ਜਾਵੇ। ਇੰਟਰਨਲ ਜਿਹੜੇ ਪਿੰਡ ਦੇ ਲੋਕ ਫਸੇ ਹੋਏ ਨੇ, ਮਜ਼ਦੂਰ ਜਿਹੜੇ ਫਸੇ ਹੋਏ ਨੇ, ਜਿਹੜੇ ਜਿੱਥੇ ਅਸੀਂ ਜਾਣ ਦੀ ਕੋਸ਼ਿਸ਼ ਫਿਲਹਾਲ ਕਰਦੇ ਹਾਂ, ਲੇਕਿਨ ਜ਼ਰੂਰੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਰੈਸਕਿਊ ਕੀਤਾ ਜਾਵੇ, ਜਲਦ ਤੋਂ ਜਲਦ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਹਨਾਂ ਨੂੰ ਖਾਣ ਨੂੰ, ਪੀਣ ਨੂੰ, ਹੋਰ ਵੀ ਚੀਜ਼ਾਂ ਦੀ ਜਿਹੜੀ ਹੈ ਮਦਦ ਕੀਤੀ ਜਾਵੇ ਜੀ।
ਮਨੋਜ, ਜੋ ਆਲੇ ਦੁਆਲੇ ਜੋ ਲੋਕ ਤੁਹਾਡੇ ਨਾਲ ਮੌਜੂਦ ਨੇ, ਉਹਨਾਂ ਦਾ ਕੀ ਕੁਝ ਕਹਿਣਾ ਹੈ ਕਿ ਕੱਲ ਦੇ ਨਾਲ ਉਹ ਪਾਣੀ ਲਗਾਤਾਰ ਵਧਿਆ ਹੈ ਕਿ ਥੋੜਾ ਬਹੁਤ ਉਤਰਿਆ ਵੀ ਹੈ? ਕਿਉਂਕਿ ਅੱਜ ਵੀ ਪੌਂਗ ਡੈਮ ਤੋਂ ਤਕਰੀਬਨ 1,10,000 ਕਿਊਸਿਕ ਪਾਣੀ ਛੱਡਿਆ ਜਾਣਾ ਹੈ।
ਦੇਖੋ, ਬਿਲਕੁਲ, ਕਿਉਂਕਿ ਕੱਲ ਤੋਂ ਲੈ ਕੇ ਹੁਣ ਤੱਕ ਦੀ ਭਾਜੀ, ਕਿਉਂਕਿ ਤੁਹਾਨੂੰ ਲੱਗਦਾ ਹੈ ਬਾਬਾ ਜੀ ਕਿ ਕੱਲ ਤੋਂ ਲੈ ਕੇ ਹੁਣ ਪਾਣੀ ਦਾ ਪੱਧਰ ਥੋੜਾ ਜਿਹਾ ਘਟਿਆ ਹੈ ਜਾਂ ਫਿਰ ਵਧਿਆ ਹੀ ਹੈ?
ਨਹੀਂ, ਅਜੇ ਬਰਾਬਰ ਹੀ ਓਨਾ ਹੀ ਹੈ।
ਅੱਛਾ, ਕੋਈ ਹੈ ਨਹੀਂ, ਲੇਕਿਨ ਹੁਣ ਤਾਂ ਹੋਰ ਵੀ ਕਿਊਸਿਕ ਪਾਣੀ ਜਿਹੜਾ ਉਹ ਡਰ ਹੈ।
ਅਜੇ ਕੋਈ ਘਟਿਆ ਨਹੀਂ ਅਜੇ ਨਹੀਂ ਕੋਈ ਘਟਿਆ ਜੀ। ਉਹਦਾ ਡਰ ਆ ਜੀ ਸਾਨੂੰ ਅਜੇ ਵੀ। ਹਾਂਜੀ ਹਾਂਜੀ।
ਕਿਉਂਕਿ ਮਤਲਬ ਬਾਰਡਰ ਤੋਂ ਲਾ ਕੇ ਇੱਥੋਂ 5 ਕਿਲੋਮੀਟਰ ਪੈਂਦਾ ਬਾਰਡਰ, ਇਹ ਬਾਰਡਰ ਤੱਕ ਪਾਣੀ ਹੀ ਪਾਣੀ ਹੈ ਸਰ, ਇਹੋ ਹੀ ਚੀਜ਼ ਸਾਰੇ ਹੀ ਸਾਰੇ। ਹਾਂਜੀ,
ਯਾਨੀ ਕਿ 5 ਕਿਲੋਮੀਟਰ ਤੱਕ ਪਾਣੀ ਹੀ ਪਾਣੀ,
ਪਾਣੀ ਪਾਣੀ ਇੱਧਰ ਨੂੰ ਸਾਰੇ। ਜਿਨ੍ਹਾਂ ਦੇ ਪਿੰਡਾਂ ਦੇ ਚਾਰ ਚੁਫੇਰੇ ਪਾਣੀ ਪਾਣੀ ਹੈ। ਜਿਹੜੇ ਲੋਕ ਫਸੇ ਨੇ ਉਹ ਫਸੇ ਨੇ, ਜਿਹੜੇ ਕੋਈ ਪਹਿਲਾਂ ਨਿਕਲ ਗਏ ਨਿਕਲ ਗਏ।
ਕੋਈ ਥੋੜੇ ਜਿਹੇ ਘਰ ਹੀ ਨੇ ਹੁਣੇ 15-20 ਘਰ, ਉਹ ਕੋਠਿਆਂ ਤੇ ਚੜੇ ਨੇ ਉਹ।
ਹਜੇ ਵੀ?
ਹਾਂਜੀ, ਹਜੇ ਵੀ।
ਹਜੇ ਉਹਨਾਂ ਨੂੰ
ਕੋਈ ਸਹੂਲਤ ਨਹੀਂ ਪਹੁੰਚੀ ਉਹਨਾਂ ਨੂੰ ਜੀ, ਕੋਈ ਪ੍ਰਸ਼ਾਸਨ
ਨਹੀਂ ਪਹੁੰਚਿਆ ਜੀ ਇੱਥੇ ਤੱਕ, ਅਜੇ ਤੱਕ ਕਿਸੇ ਪਿੰਡ 'ਚ ਵੀ ਨਹੀਂ ਪਹੁੰਚਿਆ ਪ੍ਰਸ਼ਾਸਨ ਜੀ।
ਕਿੰਨੇ ਕਿੰਨੇ ਪਿੰਡ ਜਿਹੜੇ ਹੈ ਅਫੈਕਟਡ ਹੋਏ ਨੇ ਹਜੇ ਫਿਲਹਾਲ?
ਹਾਂ, ਕਾਫੀ ਪਿੰਡ ਆ ਜੀ ਇੱਧਰ ਏਰੀਏ ਵੱਲ, ਡੇਹੜੀਵਾਲ ਹੋ ਗਿਆ, ਗੋਸਲ ਪਿੰਡ ਦੇ ਕਾਫੀ ਡੇਰੇ ਨੇ ਆ, ਚਿਕੜੀ ਹੋ ਗਿਆ, ਸਾਲੇ ਚੱਕ ਹੋ ਗਿਆ, ਹਾਂ, ਕਾਫੀ ਦੋਸਤਪੁਰ ਹੋ ਗਿਆ, ਕਾਫੀ ਪਿੰਡ ਪ੍ਰਭਾਵਿਤ ਹੋਏ ਆ ਜੀ।
ਠੀਕ ਹੈ। ਤੇ ਕਈ ਜਿਹੜੇ ਲੋਕ ਨੇ, ਕਿਉਂਕਿ ਦੇਖੋ ਡਰ ਦਾ ਮਾਹੌਲ ਜ਼ਰੂਰ ਹੈ, ਜਿਹੜੇ ਵੀ ਲੋਕ ਸਾਡੇ ਨਾਲ ਜੁੜ ਰਹੇ ਨੇ ਭਾਜੀ, ਕਿਉਂਕਿ ਪਾਣੀ ਦਾ ਲੈਵਲ,
ਇੱਕ ਸੈਕਿੰਡ, ਇਹਨੂੰ ਬਾਅਦ 'ਚ ਕਰਿਓ, ਪਹਿਲਾਂ ਇੱਕ ਮਿੰਟ।
ਕਿਉਂਕਿ ਦੇਖੋ ਦੋ ਤਿੰਨ ਚੀਜ਼ਾਂ ਨੇ, ਇਹ ਲਾਈਵ ਚੱਲ ਰਿਹਾ ਸਰ, ਦੋ ਤਿੰਨ ਚੀਜ਼ਾਂ ਨੇ ਇਹਦੇ ਵਿੱਚ, ਕਿਉਂਕਿ ਹੁਣ ਦੇਖੋ ਪਾਣੀ ਦਾ ਲੈਵਲ, ਕਿਉਂਕਿ ਹਜੇ ਹੋਰ ਵੀ ਪਾਣੀ ਜਿਹੜਾ ਕਿਊਸਿਕ ਹੈ ਉਹ ਛੱਡਣਾ ਹੈ। ਦੂਜਾ ਪੁਆਇੰਟ ਕਿ ਪਾਣੀ ਦਾ ਲੈਵਲ ਹਜੇ ਨਹੀਂ ਘਟਿਆ, ਕਿਉਂਕਿ ਜਿੱਥੇ ਅਸੀਂ ਮੌਜੂਦ ਹੈ ਉਹਦੇ ਨਾਲ ਵੱਲ ਲੱਗਦੇ ਜਿੰਨੇ ਵੀ ਪਿੰਡ ਹੈ ਉੱਥੇ ਪਾਣੀ ਦਾ ਲੈਵਲ ਜਿਹੜਾ ਉਹ ਵਧਿਆ।
ਜੀ ਮਨੋਜ।
ਇਸ ਕਰਕੇ ਦੇਖੋ ਚਿੰਤਾ ਦਾ ਵਿਸ਼ੇ ਜ਼ਰੂਰ ਹੈ। ਆਰਮੀ, NDRF ਜ਼ਰੂਰ ਪਹੁੰਚੀ ਹੈ, ਲੇਕਿਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਮਦਦ ਨਾਲ ਜਿਹੜੇ ਵੀ ਲੋਕ ਫਸੇ ਹੋਏ ਨੇ ਉੱਥੇ ਤੱਕ ਪਹੁੰਚਣ ਦੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ, ਕੁਛ ਹੀ ਦੇਰ ਤੱਕ ਅਸੀਂ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਜਿਹੜੀ ਹੈ ਉਹ ਜ਼ਰੂਰ ਕਰਾਂਗੇ।
ਜੀ
ਸਰਬਜੋਤ।
ਜੀ ਮਨੋਜ, ਬਹੁਤ ਬਹੁਤ ਸ਼ੁਕਰੀਆ, ਪਰ ਤੁਸੀਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਨਪਿੰਦਰ ਬਰਾੜ ਲਾਈਵ ਜੁੜੇ ਹੋਏ ਨੇ ਮੇਰੇ ਨਾਲ ਪਿੰਡ ਜਲੋਕੇ ਫਿਰੋਜ਼ਪੁਰ ਤੋਂ। ਨਪਿੰਦਰ, ਇਸ ਪਿੰਡ ਦੀਆਂ ਕੀ ਕੁਝ ਤਸਵੀਰਾਂ ਨੇ? ਤਸਵੀਰਾਂ ਜ਼ਰੀਏ ਪੂਰੀ ਸਥਿਤੀ ਤੁਹਾਡੀ ਜ਼ੁਬਾਨੀ ਸਮਝਣਾ ਚਾਹਾਂਗੇ। ਕਿੰਨੇ ਕਿੰਨੇ ਫੁੱਟ ਇੱਥੇ ਜੋ ਪਾਣੀ ਹੈ ਪਿੰਡ 'ਚ ਵੜਿਆ ਹੋਇਆ ਹੈ? ਕੀ ਕੋਈ ਸਹਾਇਤਾ ਹੁਣ ਤੱਕ ਇਹਨਾਂ ਲੋਕਾਂ ਨੂੰ ਮੁਹੱਈਆ ਕਰਵਾਈ ਗਈ ਕਿ ਨਹੀਂ?
ਦੇਖੋ, ਬਿਲਕੁਲ ਥੋੜੀ ਦੇਰ ਪਹਿਲਾਂ ਅਸੀਂ ਬਾਰੇਕੇ ਦੇ ਕੈਂਪ ਦੇ ਹਾਲਾਤ ਦਿਖਾਏ ਸੀ, ਪਰ ਉਸ ਕੈਂਪ 'ਚ ਜਿਹੜੇ ਲੋਕ ਜਾ ਰਹੇ ਨੇ ਉਹ ਕਿੱਥੋਂ ਜਾ ਰਹੇ ਨੇ, ਉਹਨਾਂ ਪਿੰਡਾਂ ਦੇ ਵਿੱਚ ਅਸੀਂ ਹੁਣ ਪਹੁੰਚੇ ਆ। ਜੱਲੋਕੇ ਪਿੰਡ ਆ, ਮੇਰੇ ਖੱਬੇ ਹੱਥ ਤੁਸੀਂ ਨਜ਼ਰ ਮਾਰ ਲਓ, ਇਹਦੇ ਖੇਤਾਂ ਦੇ ਵਿੱਚ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਔਰ ਹੁਣ ਤੁਹਾਨੂੰ ਪਿੰਡ ਵਾਲੇ ਪਾਸੇ ਜਾਂਦੇ ਰਾਹ ਵੱਲ ਲੈ ਜਾਂਦੇ ਆ ਕਿ ਪਿੰਡ ਦੇ ਕੀ ਹਾਲਾਤ ਨੇ। ਤਾਂ ਇਹ ਪਿੰਡ ਦਾ ਐਂਟਰੀ ਪੁਆਇੰਟ ਆ, ਇੱਥੋਂ ਹੀ ਪਾਣੀ ਜਿਹੜਾ ਹੈਗਾ ਚੜ੍ਹਨਾ ਸ਼ੁਰੂ ਹੋ ਗਿਆ। ਤੁਸੀਂ ਦੇਖੋ ਟਰੈਕਟਰ ਪਾਣੀ ਦੇ ਵਿੱਚੋਂ ਆ ਰਿਹਾ ਔਰ ਇਸ ਤੋਂ ਅੱਗੇ ਪਾਣੀ ਦਾ ਲੈਵਲ ਇਸੇ ਤਰ੍ਹਾਂ ਵਧਿਆ ਹੋਇਆ। ਪਿੰਡ ਦੇ ਵਿੱਚ ਪਾਣੀ ਵੜ ਚੁੱਕਿਆ, ਕਈ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ, ਪਾਣੀ ਨੇ ਤਬਾਹੀ ਮਚਾ ਰੱਖੀ ਹੈ। ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਨੇ, ਪਰ ਇੱਕ ਇੱਕ ਦੋ ਦੋ ਜੀਆਂ ਨੂੰ ਘਰ ਦੇ ਵਿੱਚ ਛੱਡਣਾ ਪੈਂਦਾ ਕਿਉਂਕਿ ਸਮਾਨ ਆ ਜਿਹੜਾ ਉਹ ਨਹੀਂ ਲਿਜਾਇਆ ਜਾ ਸਕਦਾ, ਘਰ ਦੇ ਹਾਲਾਤ, ਪਸ਼ੂ ਡੰਗਰ। ਤਾਂ ਇਹ ਤਸਵੀਰ ਹੈ ਜੀ ਜੱਲੋਕੇ ਪਿੰਡ ਹੈ, ਜਿਸ ਨੂੰ ਪਾਣੀ ਲਗਾਤਾਰ ਘੇਰੀ ਜਾ ਰਿਹਾ। ਔਰ ਜਿਹੜਾ ਕੱਲ ਪਾਣੀ ਦਾ ਲੈਵਲ ਸੀ, ਜਿਹੜੀ ਸਾਡੀ ਇੱਥੇ ਲੋਕਾਂ ਨਾਲ ਗੱਲਬਾਤ ਹੋਈ ਹੈ, ਅੱਜ ਪਾਣੀ ਹੋਰ ਵੱਧ ਗਿਆ, ਅੱਜ ਪਾਣੀ ਦਾ ਪੱਧਰ ਹੋਰ ਵੱਧ ਚੁੱਕਿਆ ਹੈ। ਹੁਣ ਤੁਸੀਂ ਦੇਖੋ ਸੜਕ ਤੋਂ ਪਾਰ ਪਾਣੀ ਕਿੰਨੀ ਤੇਜ਼ੀ ਦੇ ਨਾਲ ਜਾ ਰਿਹਾ, ਜਿੱਥੇ ਇਹ ਲੋਕ ਨਜ਼ਰ ਆ ਰਹੇ ਨੇ ਉੱਥੇ ਦੇਖੋ ਪਾਣੀ ਕਿੰਨੀ ਤੇਜ਼ੀ ਨਾਲ ਅੱਗੇ ਵਧ ਰਿਹਾ ਔਰ ਇਹ ਹੌਲੀ ਹੌਲੀ ਕਰਕੇ ਪਾਣੀ ਜਿਹੜਾ ਹੈਗਾ ਅੱਗੇ ਵਧੀ ਜਾ ਰਿਹਾ। ਔਰ ਇਹਨਾਂ ਹਾਲਾਤਾਂ ਦੇ ਵਿੱਚ ਆਖਿਰ ਲੋਕ ਕਿਵੇਂ ਸਰਵਾਈਵ ਕਰ ਰਹੇ ਨੇ? ਅਸੀਂ ਦੇਖਿਆ ਥੋੜੀ ਦੇਰ ਪਹਿਲਾਂ ਇੱਥੋਂ ਬਜ਼ੁਰਗ ਜਿਹੜੇ ਨੇ ਉਹ ਸ਼ਹਿਰ ਜਾਣ ਦੇ ਲਈ ਇੱਥੇ ਇੱਕ ਬਜ਼ੁਰਗ ਜੋੜਾ ਜਿਹੜਾ ਹੈਗਾ ਬੜੀ ਮੁਸ਼ਕਲ ਦੇ ਨਾਲ ਇੱਥੇ ਆਇਆ। ਇਹ ਬੇਬੇ ਬੈਠੀ ਹੈ ਨਾਲ ਪਾਣੀ ਦੇ ਵਿੱਚੋਂ ਪੈਦਲ ਚੱਲ ਕੇ ਆਏ ਨੇ। ਬੇਬੇ, ਅੰਦਰ ਪਿੰਡ ਦੇ ਵਿੱਚ ਕੀ ਹਾਲਾਤ ਆ ਪਾਣੀ ਦੇ? ਮੈਂ ਦੇਖਿਆ ਤੁਸੀਂ ਪਾਣੀ ਵੇਚਦੀ ਆਏ ਆ।
ਹਾਲਾਤ ਬੇਟਾ ਬੇਟਾ ਪੁੱਛੋ ਨਾ, ਲੱਕ ਲੱਕ ਜਿੰਨਾ ਪਾਣੀ, ਅਸੀਂ ਬੜੀ ਮੁਸ਼ਕਲ ਨਾਲ ਸਾਡੇ ਮੋਟਰਸਾਈਕਲ ਸਾਰੇ ਵਿੱਚ ਡੁੱਬੇ ਆਏ ਨੇ। ਬੜੀ ਮੁਸ਼ਕਲ ਬੱਚਿਆਂ ਨੇ ਸਾਨੂੰ ਲਿਆਂਦਾ ਏ ਤੇ ਭਗਵੰਤ ਮਾਨ ਤੱਕ ਇਹ ਗੱਲ ਸਾਡੀ ਜ਼ਰੂਰ ਪਹੁੰਚਾਓ। 25-2500 ਰੁਪਈਆ ਸਾਡਾ ਬਜ਼ੁਰਗਾਂ ਦਾ ਕਰਕੇ ਤੇ 1500 ਨਾਲ ਮੱਥਾ ਸਾਡਾ ਡੰਮੀ ਜਾਂਦਾ ਏ। ਹਜ਼ਾਰ ਹਜ਼ਾਰ ਰੁਪਈਆ ਮਹਿਲਾ ਨੂੰ ਮੰਨ ਕੇ ਤੇ ਸਾਨੂੰ ਕੱਖ ਨਹੀਂ ਮਿਲਿਆ ਤੇ ਸਾਨੂੰ ਲੁੱਟ ਕੇ ਖਾ ਗਿਆ ਭਗਵੰਤ ਮਾਨ। ਸਾਨੂੰ
ਹੁਣ ਜਿਹੜੇ ਪਾਣੀ ਦੇ ਹਾਲਾਤ ਨੇ, ਪਾਣੀ ਕਿੰਨਾ ਘਰਾਂ ਦੇ ਵਿੱਚ ਪਾਣੀ ਜਾ ਰਿਹਾ ਤੁਹਾਡੇ?
ਵੜ ਕੇ ਸਾਡੇ ਘਰ ਦੇ ਵਿੱਚ ਗੋਡੇ ਗੋਡੇ ਜਿੱਡਾ ਪਾਣੀ ਹੋ ਚੁੱਕਿਆ ਹੈ। ਅਸੀਂ ਘਰ ਮਜਬੂਰ ਹੋ ਕੇ ਕੋਈ ਸਮਾਨ ਨਹੀਂ ਚੱਕਿਆ, ਕੱਪੜੇ ਦੋ ਦੋ ਸੂਟ ਤਿੰਨ ਤਿੰਨ ਚੱਕੇ ਨੇ, ਅਸੀਂ ਨਿਕਲੇ ਜਾਂਦੇ ਹਾਂ।
ਹੁਣ ਚੱਲੇ ਉੱਥੇ ਕੈਂਪ 'ਚ ਚੱਲੇ?
ਨਹੀਂ, ਕੈਂਪ 'ਚ ਨਹੀਂ ਚੱਲੇ ਅਸੀਂ, ਹੁਣ ਆਪਦੇ ਰਿਸ਼ਤੇਦਾਰਾਂ ਤੇ ਚੱਲਾਂਗੇ, ਇੱਕ ਇੱਕ ਜੀ ਕਰਕੇ ਰਵਾਂਗੇ। ਇੱਕ ਘਰ 'ਚ ਵੀ ਤਾਂ ਇੰਨੇ ਜੀ ਨਹੀਂ ਨਾ ਕੋਈ ਸਮਾ ਸਕਦਾ, ਜਿੰਦੇ ਘਰ 'ਚ ਜਾ ਕੇ 4 ਜੀ 5 ਜੀ ਉੱਤੋਂ ਰਹਿਣਗੇ, ਹਰ ਕੋਈ ਮਿਹਨਤ ਮਜ਼ਦੂਰੀ ਵਾਲਾ ਕਿਵੇਂ ਸੰਭਾਲ ਲਵੇਗਾ ਇੱਕ ਇੱਕ ਜੀ ਨੂੰ?
ਤਾਂ ਇਹ ਰਿਸ਼ਤੇਦਾਰੀ ਜਾਣ ਲਈ ਮਜਬੂਰ ਨੇ ਜੀ। ਇਹ ਦੁੱਖ ਹੈ ਇਹਨਾਂ ਪਰਿਵਾਰਾਂ ਦਾ, ਇਹਨਾਂ ਲੋਕਾਂ ਦਾ। ਤਾਂ ਸਰਕਾਰ ਤੱਕ ਸੁਨੇਹਾ ਲਾ ਰਹੇ ਨੇ ਜੀ ਕਿ ਇਹਨਾਂ ਦਾ ਦੁੱਖ ਸਮਝਿਆ ਜਾਵੇ, ਇਹਨਾਂ ਦਾ ਦਰਦ ਸਮਝਿਆ ਜਾਵੇ। ਔਰ ਇਹ ਪਿੰਡ ਦੇ ਲੋਕ ਇੱਥੇ ਨਜ਼ਰ ਆ ਰਹੇ ਨੇ ਔਰ ਪਿੰਡ ਦੇ ਅੰਦਰ ਦੇ ਕੀ ਹਾਲਾਤ ਨੇ ਉਹ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਆ। ਬਾਈ ਜੀ, ਕੀ ਤੁਹਾਡੇ ਘਰਾਂ ਦੇ ਵਿੱਚ ਕੀ ਤਸਵੀਰ ਹੈ, ਕਿੰਨਾ ਕੁ ਪਾਣੀ ਹੈ? ਤੁਹਾਡੇ ਘਰੇ ਪਾਣੀ ਹੈਗਾ?
ਪਾਣੀ ਬਾਈ ਜੀ ਪਿੰਡ ਦੇ ਨਾਲ ਹੈ, ਠੀਕ ਹੈ ਨਾ, ਪਿੰਡ ਦੇ ਅਜੇ ਵਿੱਚ ਨਹੀਂ ਵੜਿਆ, ਪਿੰਡ ਦੇ ਪਿੰਡ ਨੂੰ ਘੇਰਾ ਪਾਇਆ ਹੈ, ਠੀਕ ਹੈ ਨਾ।
ਪਿੰਡ ਨੂੰ ਘੇਰਾ ਪਾਇਆ ਹੋਇਆ, ਘਰ ਦੇ ਅੰਦਰ ਮਤਲਬ ਤੁਹਾਡੇ ਕਮਰੇ 'ਚ ਨਹੀਂ ਗਿਆ ਪਾਣੀ?
ਕਮਰਿਆਂ 'ਚ ਨਹੀਂ ਅਜੇ, ਅਜੇ ਕੁਛ ਵੀ ਨਹੀਂ, ਅਜੇ ਦੁਕਾਨਾਂ ਦੇ ਨਾਲ ਪਿੰਡ ਦੇ ਨਾਲ ਘੇਰਾ ਵੱਜਿਆ ਪਿੰਡ ਨੂੰ।
ਤੇ ਬੇਬੇ ਤਾਂ ਕਹਿੰਦੀ ਕਿ ਪਾਣੀ ਲੱਖ ਲੱਖ ਇਹਨਾਂ ਦੇ, ਕਹਿੰਦੀ ਸਾਡੇ ਪਾਸੇ।
ਬਾਈ ਜੀ ਇਹ ਗਾਂਹ ਰਹਿੰਦੇ ਆ ਦਰਿਆ ਦੇ ਕੋਲ।
ਅੱਛਾ, ਇਹ ਜਿਹੜੇ ਪਿੰਡ ਦੇ ਵਿੱਚ ਹੈ ਉੱਥੇ ਨਹੀਂ ਹੈ, ਪਿੰਡ ਦੇ ਪਾਸੇ ਹੈ, ਜਿਹੜੇ ਪਿੰਡ ਦੇ ਬਾਹਰਲੇ ਪਾਸੇ ਘਰ ਹੈ ਉਹ ਡੁੱਬੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹ ਡੁੱਬੇ
ਆ। ਹੁਣ ਬੇਬੇ ਕਾ ਘਰ ਡੁੱਬਿਆ ਵਾ?
ਹਾਂਜੀ ਹਾਂ, ਇਹ ਪਤਾ ਨਹੀਂ ਕਿੱਥੇ ਰਹਿੰਦੇ ਆ, ਇਹ ਚਾਂਦੀ ਵਾਲੇ ਰਹਿੰਦੇ, ਖੁੰਦਰ ਗੱਟੀ ਰਹਿੰਦੇ ਬਾਈ, ਇਹਨਾਂ ਦੇ ਪਾਣੀ ਬਹੁਤ ਹੈ, ਇਹ ਦਰਿਆ ਦੇ ਬਿਲਕੁਲ ਨਾਲ ਹੈ, ਇਹਨਾਂ ਦੇ ਪਾਣੀ ਜ਼ਿਆਦਾ ਹੋਊਗਾ।
ਬਾਈ ਜੀ ਪਾਣੀ ਅੱਗੇ ਨਾਲੋਂ ਵਧੀ ਜਾ ਰਿਹਾ ਸੀ, ਲੋਕ ਦੱਸ ਰਹੇ ਵੱਧ ਗਿਆ।
ਹਾਂਜੀ, ਰਾਤ ਬਾਈ ਪਾਣੀ ਘੱਟ ਸੀਗਾ, ਹੁਣ ਬਹੁਤ ਜ਼ਿਆਦਾ ਹੈ। ਠੀਕ ਹੈ ਨਾ।
ਜੇ ਪਾਣੀ ਵੱਧ ਗਿਆ ਤਾਂ ਫਿਰ ਤੁਹਾਨੂੰ ਵੀ ਛੱਡਣਾ ਪਊ, ਖਾਲੀ ਕਰਨਾ ਪਊ?
ਇਹ ਤਾਂ ਖਾਲੀ ਕਰਨਾ ਹੀ ਪੈਣੇ ਬਾਈ, ਠੀਕ ਹੈ ਨਾ। ਹੁਣ ਮੰਨ ਕੇ ਚੱਲ ਕਿਹਨਾਂ ਦੇ ਹੁਣ ਪਸ਼ੂ ਹੈ, ਉਹ ਵਿਚਾਰੇ ਬੈਠੇ ਹੈ, ਮਜਬੂਰ ਹੈ, ਠੀਕ ਹੈ ਨਾ।
ਇਸ ਤੋਂ ਪਹਿਲਾਂ ਜਦੋਂ ਪਿਛਲੀ ਵਾਰੀ 23 ਚ ਵੀ ਆਇਆ ਸੀ, ਉਦੋਂ ਪਹਿਲਾਂ ਪਾਣੀ ਆਇਆ ਸੀ, ਉਦੋਂ ਕੀ ਹਾਲਾਤ ਸੀ?
ਉਹਦਾ ਪਾਣੀ ਬਾਈ ਇੰਨਾ ਹੀ ਸੀਗਾ ਕਿੰਨਾ ਹੁਣ ਚੱਲਦਾ ਪਿਆ ਨਾ, ਇੰਨਾ ਸੀਗਾ। ਤੇ ਤੇ ਹਾਂ, ਉਹਦਾ ਪਾਣੀ ਇੱਥੇ ਮੱਝਾਂ ਮੁੱਝਾਂ ਦਾ ਡੰਗਰਾਂ ਡੁੰਗਰਾਂ ਐ ਫੁੱਲ ਸੀਗੇ।
ਅੱਛਾ, ਹੁਣ ਪਸ਼ੂਆਂ ਦਾ ਕਿਵੇਂ ਗੁਜ਼ਾਰਾ, ਪਸ਼ੂਆਂ ਦਾ ਕਿਵੇਂ?
ਬਾਈ ਜੀ ਐਵੇਂ ਹੀ ਹੈ ਵੀ ਇਕਰੀ ਹੁਣ ਕਿੰਨਾ ਦੇ ਵਿਚਾਰੇ ਹੈਗੇ ਆ, ਕੱਲ ਦੇ ਪੱਠੇ ਪੁੱਠੇ ਕੱਟੇ ਆ ਹੈ ਤੇ ਉਹ ਪਾਉਣ ਡੇ।
ਤਾਂ ਗੁਜ਼ਾਰਾ ਕਰ ਰਹੇ ਨੇ, ਇਹ ਹਾਲਾਤ ਨੇ ਜੀ, ਇਹ ਤਸਵੀਰਾਂ ਨੇ ਇੱਥੋਂ ਦੀਆਂ। ਤਾਂ ਹੁਣ ਤੁਸੀਂ ਬਾਈ ਜੀ ਦੇਖੋ, ਨਿੱਕੇ ਜਿਹੇ ਬੱਚੇ ਨੂੰ, ਰਜਿੰਦਰ ਤੁਹਾਡੇ ਪਿਛਲੇ ਪਾਸੇ ਆ ਗਏ ਬਾਈ ਜੀ, ਨਿੱਕੇ ਜਿਹੇ ਬੱਚੇ ਨੂੰ ਦੇਖੋ ਕਿਵੇਂ ਚੱਕ ਕੇ ਲੈ ਕੇ ਆਏ ਆ, ਫਿਰ ਵੀ ਪਾਣੀ ਦਾ ਭਿੱਜਿਆ ਹੋਇਆ ਬੱਚਾ ਪਾਣੀ ਦੇ ਵਿੱਚੋਂ ਕੱਢ ਕੇ ਲਿਆਏ ਹੋਣੇ ਆ। ਤਾਂ ਬਾਈ ਜੀ ਕੀ ਹਾਲਾਤ ਨੇ ਅੰਦਰ ਪਾਣੀ ਦੇ?
ਪਾਣੀ ਦੇ ਯਾਰ ਬਹੁਤ ਮਾੜੇ ਹਾਲਾਤ ਨੇ ਪਾਣੀ ਦੇ ਤਾਂ ਯਾਰ। ਪਾਣੀ ਤਾਂ ਹੁਣ ਆ ਰਿਹਾ, ਹੁਣ ਕੀ ਪ੍ਰਸ਼ਾਸਨ ਵੀ ਕੀ ਕਰੇ ਵਿਚਾਰਾ।
ਅੱਛਾ, ਬਜ਼ੁਰਗਾਂ ਤੇ ਬੱਚਿਆਂ ਦੀ ਤਾਂ ਹਾਲਤ ਬਹੁਤ ਖਰਾਬ ਹੋਈ।
ਬਹੁਤ ਬਹੁਤ ਜੀ, ਬਹੁਤ ਜੀ, ਸਾਰਿਆਂ ਦੀ।
ਕਿਸੇ ਦੇ ਨਹੀਂ ਕੋਈ ਸਹੀ ਨਹੀਂ ਹੈਗਾ ਕੋਈ ਵੀ ਵਿਚਾਰਾ ਇੱਧਰ ਤਾਂ। ਇੱਕ ਤਾਂ ਉੱਤੋਂ ਇਹਨਾਂ ਦਾ ਗੰਦਾ ਇੰਨਾ ਪਾਣੀ ਗੰਦਾ ਸਮੈਲ ਮਾਰੀ ਜਾਂਦਾ, ਬਿਮਾਰ ਹੋਈ ਜਾਂਦੇ ਆ ਬਜ਼ੁਰਗ ਵਿਚਾਰੇ, ਬੱਚੇ ਔਰ ਬਜ਼ੁਰਗ।
ਅੱਛਾ ਬਾਈ ਜੀ, ਫਿਰ ਕੀ ਕਰੋਗੇ ਇੱਥੇ? ਕਿ ਰਿਸ਼ਤੇਦਾਰੀ ਜਾਓਗੇ ਜਾਂ ਕੈਂਪ 'ਚ ਜਾਓਗੇ ਬੱਚਿਆਂ ਨੂੰ, ਬਜ਼ੁਰਗਾਂ ਨੂੰ?
ਕਈ ਰਿਸ਼ਤੇਦਾਰੀ ਤੇ ਚਲੇ ਜਾਂਦੇ ਆ ਜਿਨ੍ਹਾਂ ਦੇ ਨਜ਼ਦੀਕ ਆ, ਤੇ ਕਈ ਤਾਂ ਉੱਪਰ ਚਲੇ ਜਾਂਦੇ ਆ ਉੱਚੀਆਂ ਜਗ੍ਹਾ ਤੇ, ਜਿਵੇਂ ਸ਼ਹੀਦ ਭਗਤ ਸਿੰਘ ਦੀ ਸਮਾਧ ਆ ਉੱਪਰ, ਇਸ ਤਰ੍ਹਾਂ ਬੰਨ ਬੁੰਨ ਤੇ ਇੱਧਰ ਬੈਠ ਜਾਂਦੇ।
ਤਾਂ ਇਹ ਤਰਾਸਦੀ ਹੈ ਜੀ ਇਹਨਾਂ ਪਿੰਡਾਂ ਦੀ, ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ ਜਿਨ੍ਹਾਂ ਦੇ ਵਿੱਚ ਪਾਣੀ ਵੜਿਆ ਹੋਇਆ। ਅੱਜ ਮੁੱਖ ਮੰਤਰੀ ਨੇ ਆਉਣਾ, ਇਹਨਾਂ ਪਿੰਡਾਂ ਦਾ ਦੌਰਾ ਕਰਨਾ ਔਰ ਰਾਹਤ ਕੈਂਪ ਦਾ ਦੌਰਾ ਕਰਨਾ। ਤਾਂ ਆਸ ਇਹੀ ਕਰਦੇ ਹਾਂ ਕਿ ਜੇ ਸਰਕਾਰ ਇੱਥੇ ਆਵੇ ਤਾਂ ਇਹਨਾਂ ਲੋਕਾਂ ਦੇ ਲਈ ਕੁਝ ਨਾ ਕੁਝ ਮਸਲੇ ਦਾ ਹੱਲ ਜ਼ਰੂਰ ਸੋਚ ਕੇ ਆਵੇ, ਤਾਂ ਕਿ ਇਸ ਵਾਰੀ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਕਿਵੇਂ ਕਰਨੀ ਹੈ, ਅੱਗੇ ਅੱਗੇ ਤੋਂ ਇਹ ਹਾਲਾਤ ਨਾ ਪੈਦਾ ਹੋਣ, ਇਹਦਾ ਹੱਲ ਕੀ ਕੱਢਿਆ ਜਾ ਸਕਦਾ। ਹਾਲਾਂਕਿ ਕੁਦਰਤੀ ਆਪਦਾ, ਪਾਣੀ ਪਿੱਛੋਂ ਆ ਰਿਹਾ, ਪਰ ਇਹ ਵੀ ਦਾਅਵਾ ਕੀਤਾ ਜਾਂਦਾ ਕਿ ਇਸ ਪਾਣੀ ਨੂੰ ਬੰਨਿਆ ਜਾ ਸਕਦਾ ਹੈ, ਬੰਨ ਮਜ਼ਬੂਤ ਕੀਤੇ ਜਾ ਸਕਦੇ ਨੇ, ਦਰਿਆ ਨੂੰ ਰਾਹ ਦਿੱਤਾ ਜਾ ਸਕਦਾ ਹੈ। ਕੋਈ ਨਾ ਕੋਈ ਹੱਲ ਜਿਹੜਾ ਹੈਗਾ ਸੋਚਣਾ ਪਏਗਾ, ਨਹੀਂ ਤਾਂ ਇਹ ਹਰ ਸਾਲ ਦੀ ਆਫਤ ਆ, ਹਰ ਸਾਲ ਇਸੇ ਤਰ੍ਹਾਂ ਪਾਣੀ ਕਿਸੇ ਸਾਲ ਘੱਟ ਆ ਗਿਆ, ਕਿਸੇ ਸਾਲ ਵੱਧ ਆ ਗਿਆ। ਤੇ 23 ਦੇ ਵਿੱਚ ਇੱਕ ਸਾਲ ਬਚਿਆ, 24 ਬਚਿਆ, 23 ਦੇ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਇਲਾਕੇ, ਇਸ ਵਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ। ਤੇ ਇੱਕ ਤਸਵੀਰ ਤੁਹਾਨੂੰ ਫਿਰ ਦਿਖਾ ਦਿੰਦੇ ਆ ਪਿੰਡ ਦੇ।
ਇੱਕ ਬਾਈ ਜੀ ਮਾੜਾ ਜਿਹਾ ਗਾਂਹ ਜਾ ਕੇ ਦੇਖਿਓ ਮਾੜਾ ਜਿਹਾ।
ਜੀ ਬਾਈ ਜੀ, ਹਾਂ, ਸਾਰਾ ਉਹੀ ਦਿਖਾ ਰਹੇ ਬਾਈ ਜੀ। ਹਾਂ, ਤਾਂ ਇਹ ਹਾਲਾਤ ਨੇ ਜੀ ਇੱਥੋਂ ਦੇ।
ਹਾਂ।
ਤੁਸੀਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਏਗੀ ਦੇਖੋ ਅੱਗੇ ਥੋੜਾ ਜਿਹਾ ਤੁਹਾਨੂੰ ਉੱਚਾ ਥਾਂ ਦੇਖਿਆ ਕਿਉਂਕਿ ਉਹ ਪਿੰਡ ਦਾ ਉੱਚਾ ਪਾਸਾ ਹੈ। ਹੌਲੀ ਹੌਲੀ ਕਰਕੇ ਪਾਣੀ ਜਿਹੜਾ ਵੱਧ ਰਿਹਾ। ਕੱਲ ਪਾਣੀ ਜਿਹੜਾ ਘੱਟ ਸੀ, ਹੁਣ ਪਾਣੀ ਜਿਹੜਾ ਹੈਗਾ ਉਹ ਹੋਰ ਵੱਧ ਗਿਆ। ਤਾਂ ਇਹ ਪਾਣੀ ਜੇ ਇਸੇ ਤਰ੍ਹਾਂ ਵੱਧਦਾ ਗਿਆ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਲਈ ਸਮੱਸਿਆਵਾਂ ਪੈਦਾ ਹੋ ਸਕਦੀਆਂ ਨੇ, ਮੁਸ਼ਕਲ ਪੈਦਾ ਹੋ ਸਕਦੀ ਹੈ, ਕਿਉਂਕਿ ਸਿੱਧੇ ਤੌਰ ਤੇ ਜਦੋਂ ਪਾਣੀ ਕਈ ਦਿਨ ਖੜਾ ਰਹਿੰਦਾ, ਉਹਦੇ ਵਿੱਚ ਜੀ ਜਨੌਰ ਜਾਨਵਰ ਜਿਹੜੇ ਨੇ ਮਰਦੇ ਨੇ, ਜਾਂ ਪਾਣੀ ਵੈਸੇ ਵੀ ਖੜ ਜਾਂਦਾ, ਤਾਂ ਉੱਥੇ ਫਿਰ ਬਿਮਾਰੀਆਂ ਫੈਲਣ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਤਾਂ ਫਿਰ ਐਸੇ ਹਾਲਾਤਾਂ ਦੇ ਨਾਲ ਵੀ ਇਹਨਾਂ ਲੋਕਾਂ ਨੂੰ ਨਜਿੱਠਣਾ ਪੈਂਦਾ, ਤੇ ਇਹਨਾਂ ਚੀਜ਼ਾਂ ਦਾ ਪ੍ਰਬੰਧ ਤੇ ਤਿਆਰੀ ਸਰਕਾਰ ਨੂੰ ਪਹਿਲਾਂ ਹੀ ਕਰਨੀ ਪਏਗੀ। ਔਰ ਪਰ ਇਹ ਲੋਕ ਵਿਚਾਰੇ ਮਜਬੂਰ ਨੇ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ, ਇਹਨਾਂ ਹਾਲਾਤਾਂ ਨੂੰ ਭੋਗਣ ਦੇ ਲਈ।
ਜੀ ਨਪਿੰਦਰ।
ਤਾਂ ਲਗਾਤਾਰ ਪਾਣੀ ਪਿੱਛੋਂ ਵੱਧ ਰਿਹਾ ਸੀ, ਲਗਾਤਾਰ ਹਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਹੋਰ ਪਿੰਡਾਂ ਦੇ ਵਿੱਚ ਵੀ ਜਾਵਾਂਗੇ। ਇਹ ਜੱਲੋਕੇ ਪਿੰਡ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਬਾਰੇ ਕੇ ਗਏ ਸੀ, ਜਿਹੜਾ ਹਾਲੇ ਉੱਚੇ ਥਾਂ ਤੇ ਹੈ, ਇਸ ਕਰਕੇ ਉੱਥੇ ਰਾਹਤ ਕੈਂਪ ਬਣਾਇਆ ਗਿਆ, ਲੋਕਾਂ ਨੂੰ ਉੱਥੇ ਸੁਰੱਖਿਅਤ ਥਾਂ ਦੇ ਵਿੱਚ ਜਿਹੜਾ ਹੈਗਾ ਰੱਖਿਆ ਗਿਆ। ਤਾਂ ਇਹ ਉਹ ਪਿੰਡ ਨੇ ਜਿਹੜੇ ਬੁਰੀ ਤਰ੍ਹਾਂ ਅਫੈਕਟਡ ਨੇ।
ਜੀ
ਟਿੰਡੀ ਵਾਲਾ ਪਿੰਡ ਹੈ, ਅੱਗੇ ਗੱਟੀ ਪਿੰਡ ਹੈ, ਇਹ ਸਾਰੇ ਜਿਹੜੇ ਇਲਾਕੇ ਨੇ ਉਹ ਪਾਣੀ ਨਾਲ ਪ੍ਰਭਾਵਿਤ ਨੇ। ਇਸ ਤੋਂ ਬਾਅਦ ਅਸੀਂ ਉਸ ਪਾਸੇ ਜਾ ਕੇ ਕੋਸ਼ਿਸ਼ ਕਰਾਂਗੇ ਤਾਂ ਕਿ ਉਹਨਾਂ ਇਲਾਕਿਆਂ ਦੀ ਤਸਵੀਰ ਵੀ ਜਿਹੜੀ ਹੈ ਉਹ ਦਿਖਾਈ ਜਾ ਸਕੇ। ਜੀ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਨਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮੇਰੇ ਸਹਿਯੋਗੀ ਫਿਰੋਜ਼ਪੁਰ ਦੇ ਪਿੰਡ ਜਲੋਕੇ 'ਚ ਮੌਜੂਦ ਸੀ, ਜਿੱਥੇ ਕਿ ਇਸ ਪਿੰਡ ਨੂੰ ਚਾਰ ਚੁਫੇਰੇ ਘੇਰਾ ਪਾਣੀ ਨੇ ਪਾਇਆ ਹੋਇਆ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਕੱਲ ਦੇ ਨਾਲੋਂ ਅੱਜ ਪਾਣੀ ਹੋਰ ਜ਼ਿਆਦਾ ਆ ਗਿਆ ਹੈ, ਜਿਸ ਦਾ ਖਦਸ਼ਾ ਉਹਨਾਂ ਨੂੰ ਡਰਾ ਰਿਹਾ ਹੈ, ਕਿਉਂਕਿ ਜੋ ਪਾਣੀ ਹੈ ਪਿੰਡ ਦੇ ਅੰਦਰ ਵੀ ਵੜ ਸਕਦਾ ਹੈ। ਲੋਕ ਘਰਾਂ ਦੀਆਂ ਛੱਤਾਂ ਤੇ ਬੈਠੇ ਹੋਏ ਨੇ, ਕਈ ਥਾਵਾਂ ਤੱਕ ਤੇ ਜੋ ਰਾਸ਼ਨ ਵੀ ਹੈ ਉਹ ਵੀ ਨਹੀਂ ਪਹੁੰਚ ਰਿਹਾ।
ਗੱਲ ਕਰਾਂਗੇ ਡੇਰਾ ਬਾਬਾ ਨਾਨਕ ਦੀ। ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ 'ਚ ਪਾਣੀ ਭਰ ਗਿਆ ਹੈ ਤੇ ਪਾਣੀ ਦੇ ਤੇਜ਼ ਵਹਾਅ 'ਚ ਦੋ ਲੋਕ ਇੱਥੇ ਰੁੜ ਗਏ। ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਸ਼ਖਸ ਨੂੰ ਰੈਸਕਿਊ ਕੀਤਾ ਗਿਆ ਹੈ। ਤੇ ਡੇਰਾ ਬਾਬਾ ਨਾਨਕ 'ਚ ਕਿਸ ਤਰੀਕੇ ਨਾਲ ਰਾਵੀ ਦਰਿਆ ਨੇ ਕਹਿਰ ਬਰਪਾਇਆ ਸੀ, ਕਈ ਕਈ ਫੁੱਟ ਪਾਣੀ ਇੱਥੇ ਦੇਖਣ ਨੂੰ ਮਿਲਿਆ ਹੈ ਤੇ ਹੁਣ ਪਾਣੀ ਦੇ ਤੇਜ਼ ਵਹਾਅ 'ਚ ਦੋ ਲੋਕ ਰੁੜ ਗਏ ਨੇ। ਦੱਸ ਦਈਏ ਕਿ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਸ਼ਖਸ ਨੂੰ ਗ੍ਰਿਫਤਾਰ, ਮਾਫ ਕਰਨਾ, ਰੈਸਕਿਊ ਕੀਤਾ ਜਾ ਚੁੱਕਿਆ ਹੈ। ਤੇ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ 'ਚ ਕਈ ਕਈ ਫੁੱਟ ਇੱਥੇ ਪਾਣੀ ਭਰ ਗਿਆ। ਬੀਤੇ ਕੱਲ੍ਹ ਅਸੀਂ ਤਸਵੀਰਾਂ ਦੇਖੀਆਂ ਸੀ, ਰਾਵੀ ਦਰਿਆ ਆਪਣੇ ਪੂਰੇ ਉਫਾਨ ਤੇ ਹੈ। ਰਾਵੀ ਦਰਿਆ ਨੇ ਚਾਰ ਚੁਫੇਰੇ ਆਪਣਾ ਕਹਿਰ ਮਚਾਇਆ ਹੈ। ਕਈ ਪਿੰਡ ਇਸਨੇ ਆਪਣੀ ਚਪੇਟ 'ਚ ਲੈ ਲਏ ਨੇ। ਰੈਸਕਿਊ ਆਪਰੇਸ਼ਨ ਵੀ ਲਗਾਤਾਰ ਜਾਰੀ ਹੈ, ਪਰ ਕਈ ਜੋ ਪਿੰਡ ਨੇ ਇਸ ਦੀ ਚਪੇਟ 'ਚ ਆ ਕੇ ਡੁੱਬ ਚੁੱਕੇ ਨੇ। ਕਈ ਪਿੰਡ ਟਾਪੂ ਬਣ ਚੁੱਕੇ ਨੇ, ਜਿੱਥੇ ਰੈਸਕਿਊ ਆਪਰੇਸ਼ਨ ਲਗਾਤਾਰ ਚਲਾਇਆ ਜਾ ਰਿਹਾ ਹੈ। ਉੱਥੇ ਦੇ ਪ੍ਰਸ਼ਾਸਨ ਦਾ ਵੀ ਕਹਿਣਾ ਹੈ ਕਿ ਲੋਕ ਉਹਨਾਂ ਥਾਵਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ, ਉੱਚੇ ਥਾਵਾਂ ਤੇ ਚੱਲ ਜਾਣ, ਕਿਉਂਕਿ ਕਈ ਪਿੰਡ ਤੇ ਆਲੇ ਦੁਆਲੇ ਪਾਣੀ ਹੀ ਪਾਣੀ ਭਰਿਆ ਹੋਇਆ ਹੈ ਤੇ ਉੱਥੇ ਜੋ ਰਾਸ਼ਨ ਸਮੱਗਰੀ ਹੈ ਉਹ ਵੀ ਪਹੁੰਚਾਉਣਾ ਕਿਤੇ ਨਾ ਕਿਤੇ ਔਖਾ ਪ੍ਰਸ਼ਾਸਨ ਦੇ ਲਈ ਹੋ ਚੁੱਕਿਆ ਹੈ। ਤੇ ਤਸਵੀਰਾਂ ਤੁਸੀਂ ਕੁਝ ਹੀ ਦੇਰ 'ਚ ਦੇਖ ਪਾਓਗੇ। ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ 'ਚ ਪਾਣੀ ਭਰ ਗਿਆ। ਪਾਣੀ ਦੇ ਤੇਜ਼ ਵਹਾਅ 'ਚ ਇੱਥੇ ਦੋ ਲੋਕ ਰੁੜ ਗਏ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਜਾਣਨਾ ਚਾਹਾਂਗੇ ਇਹ ਕਿਹੜੇ ਦੋ ਸ਼ਖਸ ਨੇ ਜੋ ਕਿ ਪਾਣੀ 'ਚ ਰੁੜ ਗਏ ਸੀ, ਕਿਹੜੇ ਪਿੰਡ ਦੇ ਸ਼ਖਸ ਦੱਸੇ ਜਾ ਰਹੇ ਨੇ ਤੇ ਮਹਿਲਾ ਦੀ ਮੌਤ ਹੋਈ ਹੈ ਕਿ ਪੁਰਸ਼ ਦੀ ਮੌਤ ਹੋਈ ਹੈ?
ਦੇਖੋ, ਜਿਸ ਜਗ੍ਹਾ ਤੇ ਇਹ ਪੂਰੀ ਜਿਹੜੀ ਵੀਡੀਓ ਹੈ ਕੈਮਰੇ ਦੇ ਵਿੱਚ ਕੈਦ ਹੋਈ, ਤਾਂ ਇਹ ਡੇਰਾ ਬਾਬਾ ਨਾਨਕ ਦਾ ਪਿੰਡ ਖੋਦੇ ਬੇਟ ਹੈ ਔਰ ਉੱਥੇ ਜਦੋਂ ਇੱਕਦਮ ਪਾਣੀ ਦਾ ਪੱਧਰ ਵਧਿਆ ਤਾਂ ਦੋ ਲੋਕ ਦੱਸੇ ਜਾ ਰਹੇ ਨੇ, ਇੱਕ ਮਹਿਲਾ ਔਰ ਇੱਕ ਪੁਰਸ਼ ਹੈ। ਤਾਂ ਉਸ ਦੇ ਵਿੱਚੋਂ ਇੱਕ ਮਹਿਲਾ ਦੀ ਜੋ ਦੱਸਿਆ ਜਾ ਰਿਹਾ ਕਿ ਮੌਤ ਹੋ ਚੁੱਕੀ ਹੈ, ਜਦਕਿ ਦੂਸਰੇ ਸ਼ਖਸ ਨੂੰ ਜੋ ਹੈ ਉਹ ਬਚਾ ਲਿਆ ਗਿਆ। ਤਾਂ ਵੀਡੀਓ ਕਾਫੀ ਹੈਰਾਨ ਕਰਨ ਵਾਲੀ ਹੈ, ਕਿਉਂਕਿ ਕੱਲ ਪਾਣੀ ਦਾ ਜਿਹੜਾ ਲੈਵਲ ਹੈ ਇੱਕਦਮ ਵਧਿਆ ਸੀ ਔਰ ਇਸੇ ਤਰ੍ਹਾਂ ਜੋ ਪਠਾਨਕੋਟ ਦੇ ਵੀ ਇੱਕ ਪਿੰਡ ਦੇ ਵਿੱਚ ਕੱਲ ਜਦੋਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂ ਚੱਕ ਵੀ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਲੋਕਾਂ ਨੂੰ ਲਗਾਤਾਰ ਸਮਝਾ ਰਹੇ ਹਾਂ ਕਿ ਇਸ ਜਿੱਥੇ ਡੂੰਘਾ ਪਾਣੀ ਹੈ ਜਾਂ ਜਿਹੜੇ ਘਰ ਜਾਂ ਪਿੰਡ ਇਸ ਵੇਲੇ ਪਾਣੀ ਦੇ ਨਾਲ ਘਿਰੇ ਹੋਏ ਨੇ, ਤਾਂ ਉੱਥੋਂ ਨਿਕਲ ਕੇ ਸੁਰੱਖਿਅਤ ਥਾਵਾਂ ਤੇ ਜੋ ਹੈ ਜਾਣ ਦੀ ਕੋਸ਼ਿਸ਼ ਲੋਕ ਕਰਨ। ਪਰ ਕੁਝ ਲੋਕ ਉਹਨਾਂ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਤਾਂ ਇੱਕ ਵਾਰ ਪਿੱਛੇ ਆ ਜਾਂਦੇ ਨੇ, ਪਰ ਬਾਅਦ 'ਚ ਫੇਰ ਦੁਬਾਰਾ ਉਹ ਆਪਣੇ ਘਰਾਂ ਵਾਲੇ ਪਾਸੇ ਜਦੋਂ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਦੋਂ ਅਜਿਹੇ ਹਾਦਸੇ ਜਿਹੜੇ ਆ ਉਹ ਵਾਪਰਦੇ ਨੇ। ਤਾਂ ਇਹ ਤਸਵੀਰਾਂ ਕਾਫੀ ਹੈਰਾਨ ਕਰਨ ਵਾਲੀਆਂ ਨੇ ਔਰ ਇਹਦੇ ਤੋਂ ਹਾਲੇ ਵੀ ਲੋਕਾਂ ਨੂੰ ਜੋ ਹੈ ਉਹ ਸਿੱਖਣ ਦੀ ਲੋੜ ਹੈ ਕਿ ਪਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਖਿਲਵਾੜ ਜਿਹੜਾ ਉਹ ਨਾ ਕੀਤਾ ਜਾਵੇ ਔਰ ਪ੍ਰਸ਼ਾਸਨ ਦੀ ਇਜਾਜ਼ਤ ਤੋਂ ਬਿਨਾਂ ਕਿਤੇ ਵੀ ਪਾਣੀ ਵਾਲੇ ਇਲਾਕੇ ਦੇ ਵਿੱਚ ਜੋ ਹੈ ਉਹ ਕਿਸੇ ਤਰ੍ਹਾਂ ਦੀ ਕੋਈ ਵੀ ਆਵਾਜਾਈ, ਚਾਹੇ ਉਹ ਕੋਈ ਆਪਣੇ ਪੱਧਰ ਤੇ ਕੋਈ ਬੋਟ ਦੇ ਜ਼ਰੀਏ ਜਾ ਰਿਹਾ ਹੈ ਜਾਂ ਕੋਈ ਹੋਰ ਜ਼ਰੀਆ ਉਸਦੇ ਕੋਲ, ਤਾਂ ਉਸ ਦਾ ਇਸਤੇਮਾਲ ਫਿਲਹਾਲ ਬੰਦ ਕੀਤਾ ਜਾਵੇ। ਤਾਂ ਇਹ ਤਸਵੀਰਾਂ ਉਸੇ ਜਿਹੜੀ ਗਲਤੀ ਨੂੰ ਅਸੀਂ ਕਹਿ ਸਕਦੇ ਜਿਹੜੇ ਲੋਕ ਦੁਹਰਾ ਰਹੇ ਨੇ, ਉਸੇ ਦਾ ਹੀ ਇਹ ਨਤੀਜਾ ਜੋ ਹੈ ਉਹ ਇਹਨਾਂ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ।
ਰਾਜੀਵ, ਕੀ ਇਹ ਕੁਝ ਕਲੀਅਰ ਹੋ ਪਾਇਆ ਹੈ ਕਿ ਇਹ ਦੋਨੋਂ ਸ਼ਖਸ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਆਪਣੇ ਪੱਧਰ ਤੇ ਕਰ ਰਹੇ ਸੀ?
ਦੇਖੋ, ਇਹ ਹਾਲੇ ਕਾਰਨ ਇਸ ਦਾ ਜਿਹੜਾ ਸਪਸ਼ਟ ਨਹੀਂ ਹੋ ਪਾਇਆ, ਪਰ ਲਾਜ਼ਮੀ ਤੌਰ ਤੇ ਲੋਕ ਅਕਸਰ ਕੋਸ਼ਿਸ਼ਾਂ ਕਰਦੇ ਨੇ, ਕਿਉਂਕਿ ਜਦੋਂ ਜਿਹੜੇ ਦਰਿਆ ਦੇ ਆਸ-ਪਾਸ ਲੋਕ ਰਹਿੰਦੇ ਨੇ, ਉਹਨਾਂ ਨੂੰ ਇਹ ਆਦਤ ਹੁੰਦੀ ਹੈ ਕਿ ਕਈ ਵਾਰ ਪਾਣੀ ਵੱਧ ਜਾਂਦਾ ਹੈ ਤਾਂ ਉਹ ਉਸ ਪਾਣੀ ਦੇ ਵਿੱਚੋਂ ਦੀ ਨਿਕਲ ਕੇ ਜਾਣ ਦੀ ਕੋਸ਼ਿਸ਼ ਕਰਦੇ ਨੇ। ਪਰ ਕੱਲ ਜੇਕਰ ਮੈਂ ਗੱਲ ਕਰਾਂ ਤਾਂ ਪਾਣੀ ਦਾ ਭਾਵੇਂ ਪੱਧਰ ਓਨਾ ਜ਼ਿਆਦਾ ਨਾ ਵੀ ਹੋਵੇ, ਪਰ ਪਾਣੀ ਦੀ ਜਿਹੜੀ ਸਪੀਡ ਹੈ, ਫਲੋ ਹੈ, ਅਸੀਂ ਕੱਲ ਲਗਾਤਾਰ ਇੱਕ ਇੱਕ ਤਸਵੀਰ ਜਿਹੜੀ ਦਿਖਾਈ ਤਾਂ ਉਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਸੀ ਕਿ ਪਾਣੀ ਜੋ ਹੈ ਉਹ ਹਰ ਚੀਜ਼ ਨੂੰ ਆਪਣੇ ਨਾਲ ਵਹਾਉਂਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਅਜਿਹੇ ਦੇ ਵਿੱਚ ਕਈ ਵਾਰ ਜੋ ਹੈ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਭਾਵੇਂ ਕੋਈ ਤੈਰਾਕ ਵੀ ਹੈ, ਉਸ ਨੂੰ ਸਵਿਮਿੰਗ ਵੀ ਆਉਂਦੀ ਹੈ, ਪਰ ਜਦੋਂ ਪਾਣੀ ਬਹੁਤ ਤੇਜ਼ ਵਹਾਅ ਦੇ ਵਿੱਚ ਆਉਂਦਾ ਤਾਂ ਉਸ ਵੇਲੇ ਇਹ ਸਾਰੇ ਜਿਹੜੇ ਤਜਰਬੇ ਨੇ, ਸਾਰੀਆਂ ਜਿਹੜੀਆਂ ਟ੍ਰੇਨਿੰਗਸ ਨੇ, ਉਹ ਫੇਲ ਸਾਬਤ ਹੁੰਦੀਆਂ। ਤਾਂ ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਔਰ ਅਜਿਹੀ ਕੋਈ ਵੀ ਗਲਤੀ ਜਿਹੜੀ ਹੈ ਉਹ ਨਾ ਦੁਹਰਾਉਣ ਦੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਕੋਈ ਵੀ ਕੋਸ਼ਿਸ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਕਰੇ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀਆਂ ਜਾਣਕਾਰੀ ਦੇਣ ਦੇ ਲਈ, ਤਸਵੀਰਾਂ ਦਿਖਾਉਣ ਦੇ ਲਈ। ਤੇ ਪਿੰਡ ਖੋਦੇ ਬੇਟ ਕੇ ਡੇਰਾ ਬਾਬਾ ਨਾਨਕ ਦਾ ਹੈ, ਜਿੱਥੇ ਕਿ ਦੋ ਸ਼ਖਸ ਦੇ ਵੱਲੋਂ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਾਣੀ ਦੇ ਤੇਜ਼ ਵਹਾਅ ਦੀ ਚਪੇਟ 'ਚ ਇਹ ਦੋਨੋਂ ਹੀ ਸ਼ਖਸ ਆ ਗਏ। ਹਾਲਾਂਕਿ ਮਹਿਲਾ ਦੀ ਮੌਤ ਹੋ ਚੁੱਕੀ ਹੈ, ਪਰ ਇੱਕ ਨੂੰ ਰੈਸਕਿਊ ਕੀਤਾ ਗਿਆ ਹੈ। ਤੇ ਪ੍ਰਸ਼ਾਸਨ ਵਾਰ-ਵਾਰ ਅਪੀਲ ਲੋਕਾਂ ਨੂੰ ਕਰ ਰਿਹਾ ਹੈ ਕਿ ਆਪਣੇ ਪਿੰਡ ਜੋ ਕਿ ਆਲੇ ਦੁਆਲੇ ਜਿਨ੍ਹਾਂ 'ਚ ਪਾਣੀ ਭਰ ਗਿਆ ਹੈ, ਉਹਨਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਪਰ ਕਈ ਜੋ ਲੋਕ ਨੇ ਇਸ ਚੇਤਾਵਨੀ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੇ ਨੇ। ਇਹੀ ਤਸਵੀਰਾਂ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ 'ਚ ਆਈਆਂ, ਕਿਉਂਕਿ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਗਈ, ਜਦੋਂ ਕਿ ਦੋ ਸ਼ਖਸ ਇਸ ਦੀ ਚਪੇਟ 'ਚ ਆ ਗਏ, ਜਦਕਿ ਇੱਕ ਮਹਿਲਾ ਦੀ ਮੌਤ ਹੋ ਗਈ ਤੇ ਦੂਸਰੇ ਨੂੰ ਰੈਸਕਿਊ ਕੀਤਾ ਗਿਆ। ਗੱਲ ਕਰਾਂਗੇ ਮਨਾਲੀ ਦੀ। ਮਨਾਲੀ ਦੀ ਧੋਬੀ ਤਿਬੜੀ ਕਾਲੋਨੀ 'ਚ ਪਾਣੀ ਭਰ ਗਿਆ ਹੈ। ਕਾਲੋਨੀ 'ਚ ਬਿਆਸ ਦਰਿਆ ਦਾ ਪਾਣੀ ਭਰਿਆ ਹੈ। ਦੱਸ ਦਈਏ ਕਿ 130 ਲੋਕਾਂ ਦਾ ਰੈਸਕਿਊ ਇੱਥੇ ਮੌਕੇ ਤੋਂ ਕੀਤਾ ਗਿਆ। ਕਾਲੋਨੀ ਤੋਂ ਬਾਹਰ ਨਿਕਲਣ ਵਾਲੇ ਰਸਤੇ ਬੰਦ ਹੋ ਗਏ। ਤੇ ਮਨਾਲੀ ਦੀਆਂ ਇਹ ਤਸਵੀਰਾਂ, ਮਨਾਲੀ ਦੇ ਧੋਬੀ ਤਿੱਬਤੀ ਕਾਲੋਨੀ 'ਚ ਪਾਣੀ ਭਰ ਗਿਆ ਹੈ ਤੇ ਕਿਸ ਤਰੀਕੇ ਨਾਲ ਇੱਕ ਸ਼ਖਸ ਨਜ਼ਰ ਆ ਰਿਹਾ ਹੈ, ਕਿਉਂਕਿ ਰੈਸਕਿਊ ਆਪਰੇਸ਼ਨ ਉੱਥੇ ਚਲਾਇਆ ਜਾ ਰਿਹਾ ਹੈ ਤੇ ਮਹਿਲਾਵਾਂ ਨੂੰ ਚੁੱਕ ਕੇ ਪਿੱਠ ਤੇ ਇਸ ਜੋ ਹੈ ਪਾਣੀ 'ਚ ਤੇਜ਼ ਵਹਾਅ ਚੋਂ ਕ੍ਰਾਸ ਕੀਤਾ ਜਾ ਰਿਹਾ ਹੈ। ਕਈ ਸ਼ਖਸ ਇੱਥੇ ਨਜ਼ਰ ਆ ਰਹੇ ਨੇ, ਕਿਉਂਕਿ 130 ਲੋਕਾਂ ਦਾ ਰੈਸਕਿਊ ਇੱਥੇ ਸੇਫਲੀ ਕੀਤਾ ਗਿਆ। ਕਾਲੋਨੀ ਤੋਂ ਬਾਹਰ ਨਿਕਲਣ ਵਾਲੇ ਸਾਰੇ ਰਸਤੇ ਬੰਦ ਹੋ ਗਏ ਸੀ। ਇਹੀ ਇੱਕ ਰਸਤਾ ਬਚਿਆ ਸੀ ਜਿੱਥੋਂ ਕਿ 130 ਲੋਕਾਂ ਨੂੰ ਸੇਫਲੀ ਰੈਸਕਿਊ ਕੀਤਾ ਗਿਆ।